Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਵਿਧਾਨ ਸਭਾ ਹਲਕਾ ਖੇਮਕਰਨ ਦੇ ਗ੍ਰਾਮ ਪੰਚਾਇਤ ਹਵੇਲੀਆਂ ਝਾੜ ਸਾਹਿਬ ਵਿਖੇ ਕਾਬਲ ਸਿੰਘ ਬਾਕੀਪੁਰੀਏ ਦੇ ਘਰ ਨੂੰ ਜਾਣ ਵਾਲੇ ਰਸਤੇ ਦਾ ਰੱਖਿਆ ਗਿਆ ਨੀਂਹ ਪੱਥਰ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਚੜਤ ਸਿੰਘ ਜੀ ਅਤੇ ਇਸ ਮੌਕੇ ਤੇ ਸਰਪੰਚ ਓਂਕਾਰ ਸਿੰਘ ਤੇ ਹਵੇਲੀ ਦੀ ਸਾਧ ਸੰਗਤ ਦੇ ਵੱਲੋਂ ਬਾਬਾ ਜੀ ਦੇ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਜੀ ਆਇਆਂ ਆਖਿਆ ਗਿਆ ਤੇ ਬਾਬਾ ਜੀ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੇ ਵੱਲੋਂ ਸਾਰੇ ਹੀ ਸਰਪੰਚਾਂ ਪੰਚਾਂ ਨੂੰ ਸਰੋਪੇ ਸਨਮਾਨਿਤ ਕੀਤੇ ਗਏ ਅਤੇ ਇਸ ਨੀਂਹ ਪੱਥਰ ਦੇ ਸ਼ੁਭ ਮੌਕੇ ਤੇ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੇ ਵੱਲੋਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ ਤੇ ਅਰਦਾਸ ਕੀਤੀ ਗਈ ਅਤੇ ਬਾਬਾ ਜੀ ਦੇ ਵੱਲੋਂ ਰਿਬਨ ਕੱਟ ਕੇ ਨੀਂਹ ਪੱਥਰ ਰੱਖਿਆ ਗਿਆ ਅਤੇ ਇਸ ਮੌਕੇ ਤੇ ਬਾਬਾ ਜੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਵਨ ਸਿੰਘ ਧੁੰਨ ਅਤੇ ਉਸਦੇ ਪੰਚਾਂ ਸਰਪੰਚਾਂ ਨੂੰ ਇਲਾਕੇ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਸਹਿਯੋਗ ਦੇਣ ਦੇ ਲਈ ਪ੍ਰੇਰਣਾ ਕੀਤੀ ਗਈ ਅਤੇ ਬਾਬਾ ਜੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਇਲਾਕਾ ਨਿਵਾਸੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹਨ ਅਤੇ ਇਹ ਮੌਕੇ ਤੇ ਗ੍ਰਾਮ ਪੰਚਾਇਤ ਆਪ ਆਗੂ ਸਰਪੰਚ ਓਂ- ਓਂਕਾਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੌਰਾਨ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਇਲਾਕਾ ਵਿਧਾਇਕ ਸਰਵਨ ਸਿੰਘ ਧੁੰਨ ਅਤੇ ਪੀਏ ਹੀਰਾ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਿਧਾਨ ਸਭਾ ਹਲਕਾ ਖੇਮਕਰਨ ਦੇ ਜੋ ਵਿਕਾਸ ਦੇ ਕੰਮ ਪੂਰੇ ਇਲਾਕੇ ਦੇ ਵਿੱਚ ਚੱਲ ਰਹੇ ਹਨ ਅਤੇ ਲੋਕ ਆਮ ਆਦਮੀ ਪਾਰਟੀ ਦੇ ਵਿਕਾਸ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਹਨ। ਅਤੇ ਇਸ ਮੌਕੇ ਤੇ ਹਾਜ਼ਰ ਸਨ ਸੰਤ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਚੜ੍ਹ ਸਿੰਘ ਜੀ, ਆਪ ਆਗੂ ਸਰਪੰਚ ਓਂਕਾਰ ਸਿੰਘ, ਮੈਂਬਰ ਤਾਰਾ ਸਿੰਘ, ਮੈਂਬਰ ਜਸਪ੍ਰੀਤ ਸਿੰਘ, ਸਰਪੰਚ ਅਜੀਤ ਸਿੰਘ ਝਾੜ ਸਾਹਿਬ ਵਾਲੇ, ਅਵਤਾਰ ਸਿੰਘ ਆਸਲੀਆ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Max ਚੌਵੀ। ਮੇਰੇ ਵੱਲੋਂ ਜਾਣੀ ਕਿ ਦਵਿੰਦਰ ਸਹੋਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਅ, ਪਿੰਡ ਝਾੜ ਸਾਹਿਬ ਹਵੇਲੀਆਂ ਵਿਖੇ ਅਸੀਂ ਅ, ਜਿਹੜਾ ਪਹੁੰਚੇ ਹਾਂ, ਜਿੱਥੇ ਕਿ ਅ, ਪਿਛਲੇ ਅ, ਦਿਨੀ ਅ, ਜਿਹੜਾ ਅ, ਸ਼੍ਰੀ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਜੀ ਦੇ ਗੁਰਦੁਆਰਾ ਅ, ਬਾਬਾ ਝਾੜ ਸਾਹਿਬ ਨੂੰ ਜਾਣ ਵਾਲੀ ਸੜਕ ਦਾ ਵੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਤੇ ਅੱਜ ਜਿਹੜਾ ਅ, ਇੱਥੇ ਪਿੰਡ ਦੇ ਅ, ਵਿੱਚ ਜਿਹੜਾ ਕਾਫੀ ਹਵੇਲੀਆਂ ਪੈਂਦੀਆਂ, ਉੱਥੋਂ ਦਾ ਜਿਹੜਾ ਇੱਕ ਰਸਤੇ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅ, ਪਹੁੰਚੇ ਆ ਮਹਾਂਪੁਰਸ਼ ਸੰਤ ਬਾਬਾ ਕੁਲਦੀਪ ਸਿੰਘ ਜੀ। ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਜਿਹੜਾ ਅੱਜ ਇੱਥੇ ਨੀਂਹ ਪੱਥਰ ਰੱਖਿਆ ਹੈ। ਆਓ ਬਾਬਾ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਦੇ ਬੇਨਤੀ ਕੀਤੀ ਜਾਂਦੀ ਹੈ, ਬਹੁਤ ਖੁਸ਼ੀਆਂ ਦੀ ਗੱਲ ਹੈ ਕਿ ਜਿਹੜਾ ਸਾਡੇ ਐਮ ਐਲ ਏ ਸਾਹਿਬ ਪਿਆਰੇ ਗੁਰਦੁਆਰਾ ਝਾੜ ਸਾਹਿਬ ਜਾਣ ਨੂੰ ਸੜਕ ਪਾਤਸ਼ਾਹੀ ਸੇਵਕਾਂ ਨੇ ਨੀਂਹ ਪੱਥਰ ਰੱਖਿਆ, ਹੁਣ ਹਵੇਲੀਆਂ ਦੇ ਵਿੱਚ ਜਾਣ ਵਾਲੇ ਰਸਤੇ ਪੱਕੇ ਕਰਨ ਵਾਸਤੇ ਅੱਜ ਨੀਂਹ ਪੱਥਰ ਰੱਖੇ ਨੇ। ਬੜੀ ਖੁਸ਼ੀਆਂ ਦੀ ਗੱਲ ਹੈ ਵੀ ਇਸੇ ਤਰ੍ਹਾਂ ਸਾਡੇ ਐਮ ਐਲ ਏ ਸਾਹਿਬ ਕੰਮ ਕਰਦੇ ਰਹਿਣ। ਭਾਈ ਆਕਾਸ਼ ਸਿੰਘ ਸਰਪੰਚ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੰਗਤਾਂ ਨੂੰ, ਇਹ ਸੰਗਤਾਂ ਤੋਂ ਕੰਮ ਲੈਣ ਤੇ ਇਹ ਸੰਗਤਾਂ ਦੇ ਖੁਸ਼ੇ ਲੈਣ, ਮਿਹਰ ਕਰਨੀ, ਦਇਆ ਕਰਨੀ, ਭਲਾ ਕਰਨਾ ਤੇ ਆਪਦੇ ਕਾਰਜ ਕਰਨ ਦੇ ਆਗਿਆ ਬਖਸ਼ੋ। ਸੁੱਖ ਹੋਵੇ ਨਾਮ ਚਿੱਤ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਇਹ ਸਾਡੇ ਨਾਲ ਸਰਪੰਚ ਓਂਕਾਰ ਸਿੰਘ ਜੀ ਆ, ਆਓ ਅੱਜ ਦੇ ਵਿਸ਼ੇ ਤੇ ਇਹਨਾਂ ਨਾਲ ਵੀ ਕਰਦੇ ਗੱਲਬਾਤ। ਸਰਪੰਚ ਜੀ, ਪਹਿਲਾਂ ਤਾਂ ਅ, ਬੜੀ ਸ਼ਲਾਘਾਯੋਗ ਕਦਮ ਆ ਜਿਹੜਾ ਆਮ ਆਦਮੀ ਪਾਰਟੀ ਦਾ ਤੇ ਤੁਹਾਡਾ ਜਿਹੜਾ ਸਾਰਿਆਂ ਦਾ, ਸਰਪੰਚਾਂ ਦਾ, ਜਿਹੜਾ ਪੰਚਾਂ ਦਾ ਸੰਯੋਗ ਆ ਕਿ ਤੁਸੀਂ ਜਿਹੜਾ ਆਪਣੇ ਇਲਾਕੇ ਨੂੰ ਜਿਹੜਾ ਸੋਹਣਾ ਤੇ ਖੁਸ਼ਹਾਲ ਬਣਾਉਣ ਦੇ ਵਿੱਚ ਅ, ਸਾਥ ਦੇ ਰਹੇ ਹੋ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਐਮ ਐਲ ਏ ਸਰਵਣ ਸਿੰਘ ਜੀ ਧੁੰਨ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਚੱਲਦੇ ਪਏ ਹਾਂ ਜੀ। ਸਾਨੂੰ ਨਗਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਮਹਾਂਪੁਰਸ਼ਾਂ ਤੋਂ। ਅੱਜ ਅਸੀਂ ਇਸ ਚੀਜ਼ ਦਾ ਨੀਂਹ ਪੱਥਰ ਰਖਵਾਇਆ ਜੀ ਅਤੇ ਆਸ ਕਰਦੇ ਹਾਂ ਜੀ ਸਾਰੇ ਨਗਰ ਦਾ ਕੰਮ ਅਸੀਂ ਵੱਧ ਚੜ੍ਹ ਕੇ ਕਰਾਂਗੇ ਜੀ, ਇਸੇ ਤਰ੍ਹਾਂ ਵੀ ਦਿਨ ਰਾਤ।
ਅ, ਮੈਂ ਸਰਪੰਚ ਜੀ ਇੱਕ ਮਿੰਟ, ਅ, ਜਿਸ ਤਰ੍ਹਾਂ ਹੁਣੇ ਇੱਕ ਅ, ਭਾਜੀ ਕਹਿ ਰਹੇ ਸੀ ਕਿ ਸਰਪੰਚ ਜੀ, ਪਹਿਲਾਂ ਤੁਸੀਂ ਆਪਣੇ ਘਰ ਨੂੰ ਜਾਣ ਵਾਲੇ ਰਸਤੇ ਨੂੰ ਕਿਉਂ ਨਹੀਂ ਬਣਾਇਆ, ਪਰ ਇੱਥੇ ਮੈਂ ਦੇਖਿਆ ਕਿ ਜਿਹੜਾ ਤੁਸੀਂ ਅ, ਵਧੀਆ ਕੰਮ ਕਰ ਰਹੇ ਹੋ ਕਿ ਜਿਹੜਾ ਪਹਿਲਾਂ ਦੂਸਰਿਆਂ ਦੀ ਜਿਹੜਾ ਸਾਰ ਲੈ ਰਹੇ ਹੋ।
ਹਾਂਜੀ, ਇਹ ਚੀਜ਼ਾਂ ਹੈਗੀਆਂ ਜੇ ਨਗਰ ਨੇ ਸਾਨੂੰ ਸਹਿਯੋਗ ਦੇ ਕੇ ਜੀ ਇਲੈਕਸ਼ਨ ਦੇ ਵਿੱਚ ਵੋਟਾਂ ਦੇ ਨਾਲ ਜਿੱਤ ਹੋਈ ਆ ਜੀ। ਨਗਰ ਦੀ ਚੀਜ਼ ਦਿੱਤੀ ਹੋਈ ਅਤੇ ਨਗਰ ਦਾ ਹੀ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ ਜੀ। ਇਹੋ ਹੀ ਸਾਡੀ ਬੇਨਤੀ ਹੈ ਅਤੇ ਪਹਿਲ ਨਗਰ ਨੂੰ ਹੀ ਹੈ ਜੀ।
ਹਾਂਜੀ ਅ, ਦੋਸਤੋ, ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ। ਅ, ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਨੇ ਵੀ ਜਿਹੜੀ ਸ਼ਲਾਘਾ ਕੀਤੀ ਆਮ ਆਦਮੀ ਪਾਰਟੀ ਦੀ ਕਿ ਜਿਹੜੇ ਵਿਕਾਸ ਜਿਹੜੇ ਆ ਜ਼ੋਰਾਂ ਤੇ ਆ, ਤੇ ਸਰਪੰਚ ਓਂਕਾਰ ਸਿੰਘ ਨੇ ਵੀ, ਪੂਰਾ ਇਲਾਕਾ ਨਿਵਾਸੀ ਜਿਹੜੇ ਖੁਸ਼ ਨੇ ਕਿ ਜਿਹੜੇ ਪੁਰਾਣੇ ਸਮੇਂ ਤੋਂ ਜਿਹੜੇ ਰਸਤੇ ਕੁਝ ਬਣਨ ਵਾਲੇ ਸੀ, ਉਹ ਅੱਜ ਜਿਹੜਾ ਉਹਨਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ। ਬਿਲਕੁਲ ਇੱਟਾਂ ਵੀ ਇੱਥੇ ਪਈਆਂ ਹੋਈਆਂ, ਜਿਹੜਾ ਇਹ ਬਿਲਕੁਲ ਜਿਹੜਾ ਇਹ ਰਸਤਾ ਜਿਹੜਾ ਬਣਨ ਨੂੰ ਤਿਆਰ ਆ। ਦੋਸਤੋ, ਧੰਨਵਾਦ, ਸ਼ੁਕਰੀਆ।
ਤਾਰਾ ਸਿੰਘ ਜੀ।
ਹਾਂਜੀ, ਅੱਜ ਜਿਹੜਾ ਇਹ ਨੀਂਹ ਪੱਥਰ ਰੱਖਿਆ ਗਿਆ ਸੰਤ ਮਹਾਂਪੁਰਸ਼ਾਂ ਵੱਲੋਂ ਇਹ ਅ, ਜਿਹੜਾ ਰਸਤੇ ਦਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਇਹੋ ਚਾਹੁੰਦੇ ਆ ਵੀ ਸਾਡੇ ਐਮ ਐਲ ਏ ਸਾਹਿਬ ਬਹੁਤ ਵਧੀਆ ਕੀਤਾ ਜੋ ਵੀ ਕਰ ਰਹੇ ਆ। ਸਰਪੰਚ ਹੋਣੀ ਓਂਕਾਰ ਸਿੰਘ ਸਾਡੇ ਭਤੀਜਾ ਜੀ ਨੇ, ਅਤੇ ਜੋ ਵੀ ਗਲੀਆਂ ਨਾਲੀਆਂ ਦੀ ਇੱਥੇ ਬਹੁਤ ਪਿੱਛੇ ਤੋਂ ਲੈ ਕੇ ਹੀ ਘਾਟ ਰਹੀ ਆ, ਅਤੇ ਸ਼ਾਇਦ ਹੋ ਸਕਦਾ ਵੀ ਅਸੀਂ ਆਸ ਕਰਦੇ ਹਾਂ ਵੀ ਇਹ ਐਮ ਐਲ ਏ ਸਾਹਿਬ ਅਤੇ ਸਾਡੀ ਸਮੁੱਚੀ ਪੰਚਾਇਤ ਐਰਕੀ ਅਸੀਂ ਇਹਦਾ ਕੋਹੜ ਕੱਢ ਦਿਆਂਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.